ਦੇ ਕੇ ਸਰਵਣ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਵੇਂ ਤੱਤੇ ਥੰਮ ਹੋਣ ਲਾਲੋ ਲਾਲ ਜੀ, ਸੇਵਕਾਂ ਨੂੰ ਰਾਮ ਲੈਂਦਾ ਹੈ ਬਚਾਲ ਜੀ, ਸੇਵਕਾਂ ਨੂੰ ਰਾਮ ਲੈਂਦਾ ਹੈ ਬਚਾਲ ਜੀ। ਮਾਰਦੇ ਨੇ ਜਿਹੜੇ ਉਹੀਓ ਮਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ। ਲੱਖਣਾ ਦਰੂਪਤੀ ਦੇ ਸਕੇ ਚੀਰ ਜੀ, ਹਾਰ ਹੱਟ ਬਹਿ ਗਏ ਜ਼ਾਲਮ ਅਖੀਰ ਜੀ, ਹਾਰ ਹੱਟ ਬਹਿ ਗਏ ਜ਼ਾਲਮ ਅਖੀਰ ਜੀ। ਜਿੱਤੇ ਹੋਏ ਵੈਰੀ ਵੇਖੇ ਹਾਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ। ਭਾਵੇਂ ਤੱਤੇ ਥੰਮ ਹੋਣ ਲਾਲੋ ਲਾਲ ਜੀ, ਸੇਵਕਾਂ ਨੂੰ ਰਾਮ ਲੈਂਦਾ ਹੈ ਬਚਾਲ ਜੀ, ਸੇਵਕਾਂ ਨੂੰ ਰਾਮ ਲੈਂਦਾ ਹੈ ਬਚਾਲ ਜੀ। ਮਾਰਦੇ ਨੇ ਜਿਹੜੇ ਉਹੀਓ ਮਰ ਜਾਂਦੇ ਨੇ, ਰੱਖ ਹਾਰ ਹੱਟ ਬਹਿ ਗਏ ਜ਼ਾਲਮ ਅਖੀਰ ਜੀ। ਜਿੱਤੇ ਹੋਏ ਵੈਰੀ ਵੇਖੇ ਹਾਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ। ਜਿੱਤਿਆ ਪਰੇ ਚੋਂ ਲਾਲੋ ਥਾਪੀ ਮਾਰ ਕੇ, ਜ਼ੋਰ ਵਾਲਾ ਚੱਲਿਆ ਹੈ ਭਾਗੋ ਹਾਰ ਕੇ, ਜ਼ੋਰ ਵਾਲਾ ਚੱਲਿਆ ਹੈ ਭਾਗੋ ਹਾਰ ਕੇ। ਕੋਦਰੇ ਸੁੱਕੇ ਚ ਦੁੱਧ ਭਰ ਜਾਂਦੇ ਨੇ, ਕੋਦਰੇ ਸੁੱਕੇ ਚ ਦੁੱਧ ਭਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ। ਭਾਈ ਕਲਿਆਣੇ ਦੀ ਨਾ ਲੱਤ ਵੱਢੀ ਗਈ, ਰਾਜੇ ਮੰਡੀ ਵਾਲੇ ਪਾਸੋਂ ਕਾਰ ਕੱਢੀ ਗਈ, ਰਾਜੇ ਮੰਡੀ ਵਾਲੇ ਪਾਸੋਂ ਕਾਰ ਕੱਢੀ ਗਈ। ਸੰਕਟ ਗੁਰੂ ਜੀ ਉਹਦੇ ਹਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ। ਇੱਕ ਬਾਝੋ ਜੱਗੋ ਜਿਹੜੀ ਚੱਲੀ ਸੱਖਣੀ, ਸੱਤ ਪੁੱਤ ਗੁਰਾਂ ਤੋਂ ਲੈ ਗਈ ਸੁਲੱਖਣੀ, ਸੱਤ ਪੁੱਤ ਗੁਰਾਂ ਤੋਂ ਲੈ ਗਈ ਸੁਲੱਖਣੀ। ਏਕੇ ਦਾ ਗੁਰੂ ਜੀ ਸਾਤਾ ਕਰ ਜਾਂਦੇ ਨੇ। ਏਕੇ ਦਾ ਗੁਰੂ ਜੀ ਸਾਤਾ ਕਰ ਜਾਂਦੇ ਨੇ। ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ। ਬਾਬਾ ਬਿਧੀ ਚੰਦ ਨਾ ਭੱਠੀ ਨੇ ਸਾੜਿਆ, ਬਾਬਾ ਬਿਧੀ ਚੰਦ ਨਾ ਭੱਠੀ ਨੇ ਸਾੜਿਆ, ਜਿਹਨੇ ਪਾਪੀ ਮਿਰਜੇ ਦਾ ਪੁਲ ਪਾੜਿਆ, ਜਿਹਨੇ ਪਾਪੀ ਮਿਰਜੇ ਦਾ ਪੁਲ ਪਾੜਿਆ। ਲੈ ਕੇ ਦੁਸ਼ਾਲੇ ਸਿੱਖ ਘਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ। ਅੱਗ ਨੂੰ ਤਪਾ ਕੇ ਠੋਕੀਆਂ ਬਰੰਜੀਆਂ, ਅੱਖੀਆਂ ਨਾ ਨੂਰ ਵੱਲੋਂ ਹੋਈਆਂ ਵੰਝੀਆਂ, ਅੱਖੀਆਂ ਨਾ ਨੂਰ ਵੱਲੋਂ ਹੋਈਆਂ ਵੰਝੀਆਂ। ਪੈਰਾਂ ਵਿੱਚ ਕਿੱਲ ਗੁਰੂ ਜਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ। ਮੱਖਣ ਦਾ ਬੇੜਾ ਸਾਗਰਾਂ ਚੋਂ ਤਾਰਿਆ, ਮੋਢਿਆਂ 'ਚ ਕਿੱਲ ਖੁੱਭੇ ਬੇਸ਼ੁਮਾਰਿਆ, ਮੋਢਿਆਂ 'ਚ ਕਿੱਲ ਖੁੱਭੇ ਬੇਸ਼ੁਮਾਰਿਆ। ਨਾਵੇ ਗੁਰੂ ਪਹੁੰਚ ਲਾ ਕੇ ਪਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ। ਓ ਰੁਸਤਮ ਤੇ ਬਾਲਾ ਰਾਓ ਜਿਉਂ ਸਤਾਰੇ ਚੋਂ, ਕੱਢ ਲਿਆ ਗੁਰਾਂ ਨੇ ਜਿੰਦਾ ਕੁੰਡਾ ਮਾਰੇ ਚੋਂ, ਕੱਢ ਲਿਆ ਗੁਰਾਂ ਨੇ ਜਿੰਦਾ ਕੁੰਡਾ ਮਾਰੇ ਤੋਂ। ਕਸ਼ਟ ਦੋਹਾਂ ਦੇ ਗੁਰੂ ਹਰ ਜਾਂਦੇ ਨੇ, ਕਸ਼ਟ ਦੋਹਾਂ ਦੇ ਗੁਰੂ ਹਰ ਜਾਂਦੇ ਨੇ। ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ। ਰੱਖ ਕੇ ਭਰੋਸਾ ਜਿਸ ਨੇ ਧਿਆ ਲਿਆ, ਧੰਨੇ ਨੇ ਸੀ ਮਾਣ ਬੰਦਗੀ ਚੋਂ ਪਾ ਲਿਆ, ਧੰਨੇ ਨੇ ਸੀ ਮਾਣ ਬੰਦਗੀ ਚੋਂ ਪਾ ਲਿਆ। ਬੈਂਕਾ ਸਿਰ ਚਰਨੀਂ ਜੋ ਧਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ।
ਸੋ ਦਾਸ ਦੀ ਇਸ ਕਵਿਤਾ ਦਾ ਜਿੰਨੀ ਵੀ ਸੰਗਤ ਨੇ ਮਾਣ ਕੀਤਾ ਹੈ ਜੀ, ਸੋ ਸਤਿਗੁਰੂ ਜੀ ਖਜ਼ਾਨੇ ਭਰਪੂਰ ਕਰਨ, ਕਾਲ ਕੰਟਕ ਦੂਰ ਕਰਨ। ਸੋ ਇਹ ਜਿੰਨੀਆਂ ਵੀ ਕਵਿਤਾ ਦਾ ਇਹ ਦਾਸ ਦੇ ਪੇਜ by-(beant singh -babe ke kavishar ਇਸ ਪੇਜ ਤੇ ਜਾ ਕੇ ਆਪ ਜੀ ਸਰਵਣ ਕਰ ਸਕਦੇ ਹੋ ਜੀ। ਸੋ ਆਪ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸਭ ਤੋਂ ਵੱਧ ਧੰਨਵਾਦ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।